ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਕਰਦੇ ਅੱਜ ਦੇ ਵਲੌਗ 'ਚ ਸਵਾਗਤ। ਲੋ ਜੀ, ਅੱਗ ਬਾਲ ਲਈ ਖੇਤਾਂ 'ਚ ਆ ਕੇ, ਤੇ ਠੰਡ ਵੀ ਅੱਜ ਬਹੁਤ ਹੈ ਜੀ ਤਕਰੀਬਨ। ਤੇ ਬਾਕੀ ਪਰਸੋਂ ਦਾ ਪਾਣੀ ਲਾਇਆ ਜੀ ਆਹ ਵਾਲੀ ਕਣਕ ਨੂੰ, ਪਾਣੀ ਹਜੇ ਤੱਕ ਵੀ ਧਰਤੀ ਨੇ ਪੀਤਾ ਨਹੀਂ ਹੈਗਾ। ਇੱਕ ਇਹ ਹੈ ਵੀ ਧਾਨਾਂ ਵਾਲੇ ਖੇਤ ਹੈ, ਉਹਦੇ ਕਰਕੇ ਵੀ ਫਰਕ ਹੈਗਾ। ਆ ਹੁਣ ਵੀ ਤਕਰੀਬਨ ਪਾਣੀ ਹਜੇ ਵੀ ਖੜ੍ਹਾ ਜੀ ਖੇਤ 'ਚ। ਆ ਦਿਖਾਉਂਦੇ ਜੀ ਤੁਹਾਨੂੰ, ਆ ਦੇਖੋ ਜੀ, ਪਰਸੋਂ ਦਾ ਪਾਣੀ ਲਾਇਆ ਵਾ ਇਹਨੂੰ, ਹਜੇ ਤੱਕ ਵੀ ਆਹ ਨਾਲ ਨਾਲ ਖੜ੍ਹਾ ਹੀ ਹੈ ਸਾਰਾ। ਤੇ ਬਾਕੀ ਪਾਣੀ ਅਸੀਂ ਲਾਇਆ ਵੀ ਐਨ ਪੂਰਾ ਭਰ ਕੇ ਏ, ਕਿਉਂਕਿ ਬੂਟਿਆਂ ਨੂੰ ਪਾਣੀ ਦੀ ਲੋੜ ਹੈ, ਤਾਂ ਕਰਕੇ ਸਾਰੀਆਂ ਵੱਟਾਂ ਦੇ ਉੱਪਰ ਤੇ ਪਾਣੀ ਟਪਾ ਤਾ ਤੇ ਇਹਦੇ। ਤੇ ਇੱਧਰ ਆ ਜੜੀ ਜੀ ਬਹੁਤ ਜੰਮ ਗਈ ਜੀ ਕਣਕ 'ਚ, ਬਰੀਕ ਬਰੀਕ ਜੀ। ਆ ਦੇਖੋ ਜੀ, ਦਿਖਾ ਤੁਹਾਨੂੰ ਜ਼ੂਮ ਕਰਕੇ। ਇਹਦੇ ਵਿੱਚ ਪਿਛਲੇ ਸਾਲ ਬੀਜਿਆ ਤਾ ਜੀ ਅਸੀਂ ਰਾਇਆ, ਤੇ ਵਿੱਚ ਵਿੱਚ ਰਾਇਆ ਤੁਹਾਨੂੰ ਦਿਖਦਾ ਵੀ ਹੋਣਾ, ਉਹ ਦੇਖੋ ਜੀ ਜੰਮਿਆ ਵਾ। ਤੇ ਉਹ ਤੇ ਤਾਂ ਕਰਕੇ ਹੁਣ ਐਤਕੀ ਅਸੀਂ ਇਹ 'ਚ ਕਣਕ ਬੀਜੀ ਜੀ, ਕਿਉਂਕਿ ਇਹਦੇ ਵਿੱਚ ਆ ਜੜੀ ਜੀ ਬਹੁਤ ਜੰਮਦੀ। ਰਾਏ ਵਿੱਚ ਪਤਾ ਹੀ ਹੈ ਜਿੱਦਾਂ ਵੀ ਕੋਈ ਸਪਰੇਅ ਹੁੰਦੀ ਨਹੀਂ ਹੈਗੀ, ਤਾਂ ਕਰਕੇ ਹੁਣ ਕਣਕ ਬੀਜੀ 'ਚ। ਇਹ ਜੜੀ ਦਾ ਹੱਲ ਕਰਨਾ ਜੀ ਪੂਰਾ। ਆਹ ਦੇਖੋ ਜੀ, ਵੱਟਾਂ ਪਰ ਵੀ ਐਨ ਪੂਰੀਆਂ ਭਰੀਆਂ ਪਈਆਂ। ਤੇ ਬਾਕੀ ਕੱਲ੍ਹ ਅਸੀਂ ਸਪਰੇਅ ਮਾਰੀ ਤੀ ਜੀ ਆਲੂਆਂ 'ਚ, ਆਪਣੀ ਜਿਹੜੀ ਝਟਪਟ ਕਹਿੰਦੇ ਜੀ ਜਿਹਨੂੰ, 24 ਘੰਟੇ ਵਾਲੀ, ਕਿਉਂਕਿ ਅਸੀਂ ਲਾਏ ਵੇ ਦੂਰ ਤੇ ਉਹ, ਤੇ ਉਹ ਵੀ ਤੁਹਾਨੂੰ ਜਾ ਕੇ ਦਿਖਾਉਂਦੇ ਜੀ ਉੱਧਰ ਵੀ ਰਿਜ਼ਲਟ ਕਿਆ ਮਿਲਿਆ। ਕੱਲ੍ਹ ਸਵੇਰ ਟਾਈਮ ਮਾਰੀ ਤੀ ਜੀ ਉਹ ਇਸ ਕੁ ਟਾਈਮ। ਤੇ ਬਾਕੀ ਜਿਹੜੀ ਇੱਕ ਖਾਲੀ ਪਰ ਮਾਰੀ ਵੀ ਤੀ, ਉਨੀ ਕੁ ਅਸੀਂ ਮਿੱਟੀ ਚੜ੍ਹਾ ਤੀ ਤੀ, ਤੇ ਬਾਕੀ ਸਾਰੀਆਂ ਖਾਲੀਆਂ ਪਰ ਮਾਰਤੀ ਤੀ। ਦਿਖਾਉਂਦਾ ਜੀ ਤੁਹਾਨੂੰ ਅੱਗੇ ਅੱਗੇ, ਬਣੇ ਰਹੋ ਵੀਡੀਓ ਦੇ ਨਾਲ। ਲੋ ਜੀ, ਜਵੀ ਦੇ ਆਪਣੇ ਦੋ ਕਿਆਰੇ ਵੱਢ ਹੋ ਗਏ ਤੇ ਹੁਣ ਜਵੀ ਉੱਠੀ ਸੋਹਣੀ ਜੀ ਪਿੱਛੇ ਦੂਈ ਵਾੜ 'ਚ, ਕਿਉਂਕਿ ਪਹਿਲੀ ਵਾੜ ਇਹਨੇ ਰਾਏ ਨੇ ਹੀ ਦਵਾ ਤੀ ਤੀ। ਆ ਦੇਖੋ ਜੀ, ਅਗਲੇ ਕਿਆਰੇ 'ਚ ਰਾਇਆ ਜਿਹਾ ਖੜ੍ਹਾ। ਇਹ ਸਰ੍ਹੋਂ ਸੁੱਟੀ ਵੀ ਜੀ, ਇਹ ਪੀਲੀ ਸਰ੍ਹੋਂ ਹੈ ਇਹ, ਤੇ ਸਰ੍ਹੋਂ ਨੇ ਦਵਾ ਲਈ ਵੀ ਜਵੀ। ਤੇ ਆਹ ਦੇਖੋ ਜੀ, ਇੱਧਰਲੀ ਸਾਈਡ ਕਿੰਨੀ ਸੋਹਣੀ ਹੋਈ ਹੁਣ ਦੂਜੀ ਵਾੜ। ਤੇ ਅੱਜ ਇਹ ਕਿਆਰੇ ਨੂੰ ਵਾਢਾ ਲਾਣਾ ਜੀ ਅੱਜ, ਇਹ ਵੀ ਮੁਕਾ ਦੇਣਾ 2-4 ਦਿਨ 'ਚ। ਤੇ ਬਾਕੀ ਆ ਜੀ ਕੱਲਾ ਜਵੀ ਦਾ ਕਿਆਰਾ ਆਪਣਾ। ਆਹ ਦੇਖੋ ਜੀ, ਜਵੀ ਕਿੰਨੀ ਸੋਹਣੀ ਖੜ੍ਹੀ।
ਵੈਸੇ ਐਂ ਵੀ ਇੱਕ ਵਾੜ ਇਹਦੀ ਸਰੋਂ ਜੀ ਦੀ ਵਧੀਆ ਹੋ ਜਾਂਦੀ। ਤੇ ਬਾਕੀ ਆ ਅਸੀਂ ਆਲੂਆਂ ਦੀ ਕੱਲ੍ਹ ਆਏ ਤੇ ਜੀ ਗੜਾਈ ਕਰਨ। ਗੜਾਈ ਵਾਲਾ ਕੰਮ ਚੱਲਿਆ ਨਹੀਂ ਹੈਗਾ ਬਹੁਤਾ, ਕਿਉਂਕਿ ਗਿੱਲੀ ਹੈ ਇਹ ਧਰਤੀ। ਤੇ ਬਾਕੀ ਆਹ ਸਪਰੇਅ ਮਾਰੀ ਤੀ ਜੀ ਅਸੀਂ ਇੱਕ ਲਾਈਨ ਪਰ, ਇਹਦੇ ਪਰ ਅੱਧੀ ਕੁ ਲਾਈਨ ਪਰ ਮਾਰੀ ਤੀ, ਤੇ ਇੰਨੀ ਕੁ ਲਾਈਨ ਦੀ ਅਸੀਂ ਮਿੱਟੀ ਚੜ੍ਹਾ ਤੀ ਤੀ ਆਲੂਆਂ ਨੂੰ। ਫਿਰ ਅਸੀਂ ਕੱਲ੍ਹ ਆ ਸਾਰੀਆਂ ਲਾਈਨਾਂ ਪਰ ਸਪਰੇਅ ਕਰਤੀ ਜੀ ਅੰਦਰ ਖਾਲੀਆਂ 'ਚ, ਕਿਉਂਕਿ ਆਲੂ ਲਾਏ ਵੇ ਸੀ ਦੂਰ ਦੂਰ। ਇਹ ਐਤਕੀ ਟਰਾਇਲ ਦੇਖਿਆ ਤਾ ਜੀ ਕਰਕੇ ਇਹ। ਤੇ ਜਿਹੜਾ ਵੱਟਾਂ ਵਾਲਾ ਜਿੰਦਰਾ ਜੀ, ਉਹਦਾ ਬਣਾਇਆ ਤਾ ਅਸੀਂ ਜੁਗਾੜ ਜਿਹਾ ਆਪਣਾ ਹੀ। ਤੇ ਬਾਕੀ ਆ ਜੀ ਲਾਲ ਆਲੂ ਲਾਇਆ ਵਾ, ਆ ਅੱਧੀ ਪੌਣੀ ਕੁ ਵੱਟ ਹੈ ਲਾਲ ਆਲੂਆਂ ਦੀ। ਬਾਕੀ ਆ ਆਪਣਾ ਘਰ ਦਾ ਬੀਜ ਹੈ, ਬਹੁਤ ਵਧੀਆ ਆਲੂ ਹੈ ਜੀ ਇਹ ਵੀ। ਤੇ ਬਾਕੀ ਮਿੱਟੀ ਵਧੀਆ ਚੜ੍ਹਦੀ ਹੈ ਇੱਦਾਂ। ਬਾਕੀ ਸਪਰੇਅ ਅਸੀਂ ਮਾਰਤੀ ਤੀ ਸਾਰਾ ਕੱਲ੍ਹ, ਡੇਢ ਕੁ ਪੰਪ ਲੱਗਿਆ ਤਾ। ਤੇ ਦੋ ਕੁ ਦਿਨ ਤੱਕ ਐਨ ਘਾਹ ਜਿਹਾ ਸੁੱਕ ਜਾਣਾ ਇਹਦਾ, ਕਿਉਂਕਿ ਘਾਹ ਹੋਇਆ ਵਾ ਵੀ ਬਹੁਤ ਹੈ, ਗੱਭੇ ਜਿਹੇ ਨੂੰ ਘਾਹ ਜ਼ਿਆਦਾ ਜੀ, ਆ ਦੇਖੋ। ਤੇ ਦੋ ਕੁ ਦਿਨ ਤੱਕ ਜਦ ਘਾਹ ਸੁੱਕ ਗਿਆ ਇਹਦਾ, ਫਿਰ ਆਪਾਂ ਸਾਰੇ ਆਲੂਆਂ ਦੀ ਮਿੱਟੀ ਚੜ੍ਹਾ ਦੇਣੀ ਕਹੀ ਨਾਲ। ਤੇ ਬਾਕੀ ਸਰੋਂ ਨੇ ਵੀ ਫੁੱਲ ਕੱਢ ਲਿਆ ਜੀ, ਤਕਰੀਬਨ ਸਾਰਾ ਹੀ ਫੁੱਲ ਆ ਗਿਆ ਜੀ ਸਰੋਂ ਨੂੰ। ਇਹ ਪੱਕ ਵੀ ਛੇਤੀ ਹੋ ਜਾਣੀ। ਤੇ ਬਾਕੀ ਫਲੀ ਵੀ ਲੱਗ ਪਈ ਬਣਨ, ਆ ਦੇਖੋ ਜੀ। ਤੇ ਇਹ ਵੀ ਤੁਹਾਨੂੰ ਦਿਖਾਵਾਂਗੇ ਜੀ ਅੱਗੇ ਅੱਗੇ ਇਹਦਾ ਕਿੱਦਾਂ ਕਿੱਦਾਂ ਝਾੜ ਜਿਹਾ ਨਿਕਲਦਾ। ਬਾਕੀ ਖੜ੍ਹੀ ਤਾਂ ਵਧੀਆ ਜੀ ਸਰੋਂ, ਹਜੇ ਤੱਕ ਨਾ ਇਹ ਗਿਰਦੀ ਹੈ ਸਰੋਂ। ਤੇ ਇਹ ਹੈਗੀ ਜੀ ਪੀਲੀ ਸਰੋਂ ਹੈ ਜੀ ਇਹ। ਤੇ ਪਿਛਲੇ ਸਾਲ ਵੀ ਅਸੀਂ ਬੀਜੀ ਵੀ ਤੀ ਇਹ। ਪਿਛਲੇ ਸਾਲ 2 ਕਿੱਲੇ ਬੀਜੇ ਤੇ ਇਹਦੇ ਸੀ, ਤੇ ਉਹ ਅਸੀਂ ਇਹੀ ਖੇਤ 'ਚ ਬੀਜੇ ਵੇ ਤੇ, ਇੱਕ ਇਹ ਖੇਤ ਜੀ, ਇੱਕ ਇੱਧਰ ਚਰੀ ਵਾਲਾ ਖੇਤ। ਇਹ ਦੋਨਾਂ ਖੇਤ 'ਚ ਬੜੇ ਪਾਪੂਲਰ ਤੇ 4.5 ਸਾਲਾਂ ਦੇ, ਉਹ ਸੌਦਾ ਹੋ ਗਿਆ ਉਹਦਾ ਜੀ ਉਹ ਪਟਾਣੇ ਤੇ। ਉਹਦੇ ਕਰਕੇ ਅਸੀਂ ਪਹਿਲਾਂ ਹੀ ਸਰੋਂ ਬੀਜਤੀ ਤੀ। ਤੇ ਜਦੋਂ ਫਲੀ ਆ ਗਈ ਤੀ ਇਹਨੂੰ, ਫਰਵਰੀ 'ਚ ਵਾਹਣ ਲੱਗੀ ਸਾਡੇ, ਫਰਵਰੀ 'ਚ ਫਲੀ ਆ ਗਈ ਤੀ ਪੂਰੀ। ਤੇ ਫਿਰ ਵਧੀਆ ਜਾਣੀ ਕਿ ਪੱਟ ਹੋ ਗਏ ਤੇ ਪਾਪੂਲਰ ਵੀ ਪੱਟ ਹੋ ਗਏ ਤੇ, ਤੇ ਆਪਣਾ ਸਰੋਂ ਵੀ ਵੱਢ ਹੋ ਗਈ ਤੀ ਜਦ, ਵਧੀਆ ਵਜਨ ਬਹੁਤ ਦਿੱਤਾ ਤਾ ਇਹਨੇ ਸਰੋਂ ਨੇ। ਤੇ ਅਸੀਂ ਇਹ ਸਿੱਟੀ ਤੀ ਟਾਲ ਪਰ ਵੱਢ ਕੇ ਜੀ ਰੋਪੜ। ਤੇ ਆ ਗਈ ਜੀ ਆਪਣੀ 5 ਤਰੀਕ ਦੀ ਜਿਹੜੀ ਬਿਜਾਈ ਹੋਈ ਵੀ ਕਣਕ ਦੀ। ਖੇਤ ਐਨ ਭਰ ਗਿਆ ਵਾ ਤੇ ਗੁੱਲੀ ਡੰਡਾ ਵੀ ਬਥੇਰਾ ਹੋਇਆ ਵਾ ਜੀ ਵਿੱਚ। ਚਲੋ ਇਹ ਤਾਂ ਦਵਾਈ ਨੇ ਕਰ ਲੈਣਾ ਕੰਟਰੋਲ, ਸਨਕੋਰ ਪਾਵਾਂਗੇ ਜੀ ਵਿੱਚ ਸਪਰੇਅ ਦੇ।
ਤੇ ਬਾਕੀ 872 ਜਿਹੜਾ ਬੀਜ ਤਾਂ ਬੀਜਿਆ ਸੀ, ਉਹ ਵੀ ਦੇਖਦੇ ਆ ਜੀ ਕਣਕ ਕਿੰਨੀ ਕੁ ਤੁਰੀ। ਲੋ ਜੀ, ਕਣਕ ਤਕਰੀਬਨ 2 ਕੁ ਦਿਨ ਤੱਕ ਤੁਰ ਆਣੀ। ਆਹ ਦੇਖੋ ਜੀ, ਇੰਨਾ ਇੰਨਾ ਲੁੰਗ ਤੁਰ ਪਿਆ ਵਾ ਕਣਕ ਦਾ। ਚਲੋ ਇਹ ਵੀ ਨਿਕਲ ਆਣਾ ਜੀ 2-4 ਦਿਨ ਤੱਕ। ਤੇ ਬਾਕੀ ਦਿਖਾਉਂਦੇ ਜੀ ਉੱਧਰ ਜਾ ਕੇ ਆਪਣੀ ਕਣਕ ਜਿਹਨੂੰ ਪਾਣੀ ਲਾਇਆ ਤਾ ਵੀ ਕਿੱਦਾਂ ਦਾ ਰਿਹਾ ਜੀ, ਕਿਉਂਕਿ ਅਸੀਂ ਇਹਦੇ ਥੱਲੇ ਕਣਕ ਦੇ ਅੱਧੀ ਅੱਧੀ ਬੋਰੀ ਯੂਰੀਏ ਦੀ ਪਾਈ ਤੀ ਨਾਲ ਜਦੋਂ ਬਿਜਾਈ ਕੀਤੀ ਤੀ, ਤਾਂ ਕਰਕੇ ਨਹੀਂ ਅਸੀਂ ਇਹਨੂੰ ਖਾਦ ਸਿੱਟੀ ਹੈਗੀ ਪਹਿਲਾਂ। ਹੁਣ ਜਦੋਂ ਪੈਰ ਜਿਹਾ ਖੜ੍ਹਨ ਲੱਗ ਗਿਆ ਵਿੱਚ, ਫੇਰ ਪਾਵਾਂਗੇ ਜੀ ਇਹ 'ਚ ਯੂਰੀਆ। ਤੇ ਉਹ ਦਿਖਾਉਂਦੇ ਜੀ ਜਾ ਕੇ ਉੱਥੇ ਕਣਕ ਦੇ ਕੋਲ। ਆ ਗਈ ਜੀ ਆਪਣੀ ਕਣਕ। ਇਹਨੂੰ 3 ਕੁ ਦਿਨ ਹੋ ਗਏ ਜੀ ਪਾਣੀ ਲਾਈ ਨੂੰ, ਪਰ ਕਣਕ ਕਿਤੇ ਵੀ ਪੀਲੀ ਨਹੀਂ ਹੋਈ ਜੀ, ਕਿਉਂਕਿ ਥੱਲੇ ਯੂਰੀਆ ਪਾਈ ਵੀ ਤੀ ਇਹਨੂੰ। ਤੇ ਇਹਨੂੰ ਲਾਇਆ ਜੀ ਕਣਕ ਨੂੰ ਪਾਣੀ ਅਸੀਂ 24-25 ਦਿਨ ਦੀ ਕਣਕ ਨੂੰ। ਬੂਟਿਆਂ 'ਚ ਕਣਕ ਹੈ, 325 ਬੀਜ ਹੈ। ਤੇ ਬਾਕੀ ਸਾਰੀ ਕਣਕ ਤਕਰੀਬਨ ਐਨ ਪੂਰੀ ਕਾਲਸ ਪਰ ਹੈ। ਨਹੀਂ ਪਾਣੀ ਲਾਏ ਤੇ ਬਾਅਦ ਕਣਕਾਂ ਦਬ ਜਾਂਦੀਆਂ। ਇਹੀ ਫਾਇਦਾ ਜੀ ਥੱਲੇ ਯੂਰੀਆ ਪਾਉਣ ਦਾ, ਅੱਧੀ ਕੁ ਬੋਰੀ ਕਿੱਲੇ ਦੀ ਜੇ ਥੱਲੇ ਪਹਿਲੀ ਓ ਪਾ ਦੇਵੇ, ਫਿਰ ਕਣਕ ਦਬਦੀ ਨਹੀਂ ਹੈਗੀ, ਕਿਉਂਕਿ ਪਾਣੀ ਲੱਗੇ ਤੇ ਯੂਰੀਆ ਹੋਰ ਕੰਮ ਕਰਦੀ ਜੀ। ਤੇ ਬਾਕੀ ਹਜੇ ਤਕਰੀਬਨ ਖੇਤ ਠੀਕ ਹੈ ਜੀ, ਵਿੱਚ ਵਿੱਚ ਪੈਰ ਜਿਹਾ ਦਬਦਾ ਏ। ਆਹ ਦੇਖੋ ਜੀ, ਇਹ ਗਿੱਲੀ ਹੈ, ਯਾਨੀ ਕਿ 2 ਕੁ ਦਿਨ ਤੱਕ ਆ ਜਾਣਾ ਜੀ, ਦੋ ਕੁ ਧੁੱਪਾਂ ਤੇ ਪੈਰ ਜਿਹਾ ਖੜ੍ਹਨ ਲੱਗ ਪੈਣਾ, ਫੇਰ ਇਹਨੂੰ ਪਾਵਾਂਗੇ ਯੂਰੀਆ। ਤੇ ਬਾਕੀ ਝਾੜ ਵੀ ਸੋਹਣਾ ਲੱਗ ਪਿਆ ਚੱਲਣ ਕਣਕ ਦਾ। ਦੇਖੋ ਜੀ, ਹੁਣ ਲੱਗੀ ਤਿੱਖਣ। ਆਹ ਦੇਖੋ ਜੀ, ਤਿੰਨ ਤਿੰਨ ਨਿਕਲੇ ਆਏ ਥੱਲੇ ਤੇ। ਤੇ ਬਾਕੀ ਤਕਰੀਬਨ ਸਾਰੀ ਕਣਕ ਠੀਕ ਹੈ ਜੀ, ਵਧੀਆ ਖੜ੍ਹੀ। ਆਹ ਤਾਂ ਇਹਨੂੰ ਲਾਵਾਂਗੇ ਜੀ, 3 ਕੁ ਦਿਨ ਤੱਕ ਪਾਣੀ ਛੱਡਾਂਗੇ ਇੱਧਰਲੀ ਸਾਈਡ, ਕਿਉਂਕਿ ਇਹ 5 ਤਰੀਕ ਦੀ ਬਿਜਾਈ ਹੋਈ ਵੀ, ਅੱਜ 25 ਤਰੀਕ ਹੋਈ ਵੀ ਅੱਜ, ਉਹੀ 20 ਕੁ ਦਿਨ ਦੀ ਕਣਕ ਹੋਈ ਜੀ ਅਜੇ ਇਹ। ਇਹਨੂੰ ਵੀ 23-24 ਦਿਨ ਦੀ ਕਣਕ ਨੂੰ ਲਾਵਾਂਗੇ ਜੀ ਪਾਣੀ। ਤੇ ਇਹਦੇ ਵਿੱਚ ਆਹ ਖੱਤੇ 'ਚ ਮੂਲੀ ਪੱਤਾ ਜਿਹਾ ਬਹੁਤ ਹੋ ਗਿਆ ਵਾ ਇੱਥੇ ਕਰਨ ਨੂੰ। ਆਹ ਦੇਖੋ ਜੀ, ਸਾਰਾ ਭਰਿਆ ਹੀ ਪਿਆ। ਚਲੋ ਇਹਦਾ 2,4-D ਨਾਲ ਮਾਰ ਦੇਣਾ ਹੈ ਨਾ, ਇਹਦਾ ਬਹੁਤਾ ਨੁਕਸਾਨ ਵੀ ਨਹੀਂ ਹੈਗਾ। ਇਹਨੂੰ ਪਾਣੀ ਲਾ ਕੇ ਫਿਰ ਯੂਰੀਆ ਲਾ ਕੇ ਉਹਦੇ ਬਾਅਦ 15 ਦਿਨ ਤੱਕ ਕਰਾਂਗੇ ਇਹਦੇ ਪਰ ਸਪਰੇਅ ਘਾਹ ਵਾਲੀ। ਤੇ ਬਾਕੀ ਤਕਰੀਬਨ ਸਾਰੀ ਉਹ ਕਣਕ ਐਨ ਵਧੀਆ ਖੜ੍ਹੀ ਟੋਪ ਦੀ। ਤੇ ਉੱਧਰ ਉਹ ਸਾਹਮਣੇ ਆ ਗਈ ਜੀ ਆਪਣੇ ਚਾਚੇ ਹੋਣ ਦੀ ਮੋਟਰ।
ਇਹਨਾਂ ਨੇ ਹਜੇ ਪਾਣੀ ਲਾਣਾ ਜੀ ਕਣਕ ਨੂੰ। ਇਹਨਾਂ ਨੇ ਥੱਲੇ ਸਪਰੇਅ ਕੀਤੀ ਜੀ ਦੂਈ 24 ਘੰਟੇ ਵਾਲੀ ਜਿਹੜੀ ਆਉਂਦੀ ਆ ਫਕੀਰਾ, ਉਹ ਕੀਤੀ ਵੀ ਇਹਨਾਂ ਨੇ, ਅਸੀਂ ਨਹੀਂ ਕੀਤੀ ਹੈਗੀ ਤੀ। ਅਸੀਂ ਲਿਆਂਦੇ ਜੀ ਦਵਾਈ ਨੰਗਲ ਤੇ, ਭਾਖੜਾ ਨੰਗਲ ਤੇ, ਉੱਥੇ ਸਸਤੀ ਮਿਲਦੀ ਇੱਕ ਦਵਾਈ, ਤੇ ਦਵਾਈ ਦਾ ਰਿਜ਼ਲਟ ਵੀ ਬਹੁਤ ਵਧੀਆ। ਪਿਛਲੇ ਸਾਲ ਵੀ ਉੱਥੇ ਤੇ ਲਿਆਏ ਤੇ ਉੱਥੇ ਸਾਨੂੰ ਕਿੱਲੇ ਦੀ 270 ਰੁਪਏ ਦੀ ਪੈਂਦੀ, 270 ਦੀ, ਤੇ ਰਿਜ਼ਲਟ ਬਹੁਤ ਵਧੀਆ ਜੀ ਦਵਾਈ ਦਾ। ਤੇ ਉਹ ਵੀਡੀਓ ਅਸੀਂ ਪਹਿਲਾਂ ਪਾਈਆਂ ਵਾ ਪਿਛਲੇ ਸਾਲ ਦੀਆਂ, ਦੇਖ ਲਿਓ ਵੀਡੀਓ 'ਚ, ਐਨ ਵਧੀਆ ਰਿਜ਼ਲਟ ਦਿੱਤਾ ਵੀ ਜੀ ਦਵਾਈ ਨੇ ਉਹਨੇ। ਤੇ ਬਾਕੀ ਦਿਖਾਉਂਦੇ ਤੁਹਾਨੂੰ ਅੱਜ ਦਿਨ ਦੇ ਉੱਧਰ ਕੰਮ ਚੱਲਦੇ ਜਿਹੜੇ ਜਿਹੜੇ, ਘਾਹ ਕੱਖ ਵੀ ਵੱਢਣਾ ਜੀ ਅੱਜ। ਉਹ ਜੀ ਲੱਗਿਆ ਵਾ ਜੀ ਗੋਲਡੀ ਖੇਤ ਵਾਹਣ। ਇਹ ਤਕਰੀਬਨ 12-13 ਦਿਨ ਹੋ ਗਏ ਜੀ ਰੋਣੀ ਕੀਤੇ ਨੂੰ, ਅਜੇ ਵੀ ਬੱਤ ਪਰ ਆਏ ਨਹੀਂ ਖੇਤ। ਹੁਣ ਹਾਰ ਕੇ ਫੋਲਣੇ ਪੈਣੇ ਜੀ ਤਵੀਆਂ ਨਾਲ, ਕਿਉਂਕਿ ਇੱਧਰ ਤਾਂ ਵਾਹੇ ਵਾ ਤੇ ਚੱਲ ਬੂਟਿਆਂ ਵਾਲੇ ਤਾਂ ਹਲਾਂ ਨਾਲ ਵੀ ਫੋਲ ਹੋ ਜਾਣ ਤੇ। ਤੇ ਉੱਧਰ ਉਹ ਧਾਨ ਵਾਲਾ ਵੱਢ ਆ ਜੀ ਪਰਾਂ ਉੱਧਰ, ਤੇ ਤਾਂ ਕਰਕੇ ਹੁਣ ਤਵੀਆਂ ਨਾਲ ਦੋਹਰ ਲਾਉਂਗਾ ਇਹਨੂੰ। ਟਰੈਕਟਰ ਵੀ ਪੂਰਾ ਦਬ ਕੇ ਤੁਰਦਾ, ਦੇਖੋ ਜੀ। ਗਿੱਲੇ ਆ ਖੇਤ, ਅਜੇ ਹੈ ਨਹੀਂ ਬੱਤ ਆਏ। ਤੇ ਬਾਕੀ ਵਾਹੇ ਵੇ ਖੇਤ ਫੋਲਣ ਨਾਲ ਐ ਜੀ, ਵਾਹਿਆਂ ਦਾ ਇਹ ਹੈ ਜੀ, ਇਹ ਨਾਲ ਫੋਲ ਕੇ ਦੋ ਕੁ ਧੁੱਪਾਂ 'ਚ ਬੱਤ ਆ ਜਾਣੇ। ਮੈਂ ਵੀ ਆਪਣੇ ਵਾਲਾ ਫੋਲਣਾ ਜੀ ਉੱਧਰ। ਤੇ ਚੱਲਦੇ ਜੀ ਕੰਮ ਕਾਰ। ਆਹੋ ਟਰੈਕਟਰ ਵੀ ਸਲਿੱਪ ਕੱਢਦਾ ਪੂਰੇ। ਦੇਖੋ ਜੀ ਲੈ। ਤਵੀਆਂ ਚੱਕਣੀਆਂ ਪੈਂਦੀਆਂ ਜੀ ਮਾੜੀ ਮਾੜੀਆਂ, ਤਾਂ ਮੋੜ ਪਰ ਟਰੈਕਟਰ ਤੁਰਦਾ। ਤੇ ਬਾਕੀ ਬੂਟੇ ਇਹਦੇ ਵੀ ਸੋਹਣੇ ਚੱਲ ਪਏ ਵੇ ਆਹ। ਪਹਿਲਾਂ ਵਿੱਚ ਜਿਹੇ ਨੂੰ ਰੁਕ ਗਏ ਤੇ ਹੁਣ ਸੋਹਣੇ ਚੱਲ ਪਏ। ਹੁਣ ਤਵੀਆਂ ਦਾ ਵੀ ਤਵੇ ਪੈਣੇ ਵਾਲੇ ਹੀ ਐ, ਤਵੇ ਵੀ ਖਤਮ ਹੀ ਹੋ ਲਏ ਇਹਦੇ ਤਕਰੀਬਨ। ਤੇ ਬਾਕੀ ਨੇ ਆਹ ਕਿਆਰਾ ਇੱਧਰ ਨੂੰ ਤਾਂ ਗਿੱਲਾ ਹੀ ਜ਼ਿਆਦਾ, ਕਿਉਂਕਿ ਇਹ ਇੱਕ ਕਿਆਰੇ ਚੋਂ ਇਹ ਨਾ ਪਾਣੀ ਉਹ ਥੱਲੇ ਵਾਲਾ ਕਿੱਲਾ ਭਰਿਆ ਤਾ। ਆਹ ਖਾਲੀ ਨਾ ਪਾਈ ਵੀ ਹੈਗੀ ਤੀ, ਪਰ ਉੱਧਰ ਬੂਟੇ ਪਟਾਣ ਕਰਕੇ ਅੱਗੇ ਖਾਲੀ ਨਹੀਂ ਤੀ, ਤਾਂ ਕਰਕੇ ਫਿਰ ਇਹਨੇ ਆਹ ਕਿਆਰੇ 'ਚ ਪਾਣੀ ਲਾਇਆ ਤਾ ਥੱਲੇ ਨੂੰ, ਉਹਦੇ ਕਰਕੇ ਵੀ ਬਹੁਤ ਫਰਕ ਪਿਆ। ਤੇ ਬਾਕੀ ਦੇਖ ਲਓ ਜੀ, ਉੱਧਰ ਧਾਨ ਵਾਲਾ ਵੱਢ ਹੈ ਜਿਹੜਾ, ਉੱਥੇ ਵੀ ਟਰੈਕਟਰ ਸਲਿੱਪ ਮਾਰ ਕੇ ਤੁਰਦਾ, ਇੰਨਾ ਖੇਤ ਗਿੱਲਾ ਹਜਾ। ਤੇ ਉੱਧਰ ਬਾਕੀ ਪਾਣੀ ਦਾ ਵੀ ਕੰਮ ਚੱਲਦਾ ਜੀ। ਉਹ ਦੇਖੋ ਸਾਹਮਣੇ ਲੱਗੇ ਹੋਏ ਪਾਣੀ ਲਾਣ ਕਣਕ ਨੂੰ। ਤਕਰੀਬਨ ਸਭ ਨੇ ਮੋਟਰਾਂ ਚਲਾਤੀਆਂ ਹੁਣ, ਕਣਕਾਂ ਪਾਣੀਆਂ ਹੀ ਮੰਗਦੀਆਂ ਏ। ਤੇ ਬਾਕੀ ਆ ਗਈ ਆਪਣੇ ਵਾਲੀ ਕਣਕ, ਹਜੇ ਹੀ ਪੈਰ ਗੜਦਾ। ਆ ਦੇਖੋ ਜੀ, ਇਹ ਗਿੱਲਾ ਹਜਾ, ਯੂਰੀਆ ਤਿੰਨ ਕੁ ਦਿਨ ਤੱਕ ਗਿਰਨੀ ਨੂੰ। ਤੇ ਬਾਕੀ ਲੱਗੇ ਵੇ ਜਾਨਵਰ ਵੀ ਆਨੰਦ ਮਾਣਨ।
ਤੇ ਵਧੀਆ ਹੀ ਕੰਮਕਾਰ ਚੱਲਦੇ ਆ ਨਾ ਖੇਤੀਬਾੜੀ ਦੇ। ਆਹ ਦੇਖੋ ਜੀ ਲੈ। ਜੇ ਨਾ ਵਾਹੁੰਦੇ ਤਾਂ ਵੀ ਸੌਖੀ ਬੱਤ ਨਹੀਂ ਤੇ ਆਣੀ ਇਹਨੂੰ। ਮੈਂ ਕਹਿੰਦਾ ਗਿੱਲੇ ਆ ਜਾਂ ਹਜੇ ਤਾਂ ਨਹੀਂ ਬੱਤ ਆਉਂਦੀ ਸੌਖੀ। ਉਹੀ ਹੈ, ਲੈ ਲੈਣੇ ਮੈਂ ਕਹਿੰਦਾ 4-5 ਦਿਨ ਇਹਨੇ। ਨਹੀਂ, ਹੁਣ ਖੜਾਤਾ। ਕਿਆ ਹੋਇਆ? ਕਿਆ ਫਾਲਟ ਪਿਆ? ਥੱਲੇ ਨਟ ਤਾਂ ਨਹੀਂ ਖੁੱਲ੍ਹ ਗਿਆ? ਭੈਣ ਚੋ, ਇਹ ਚ ਕਰੰਟ ਤਾਂ ਨਹੀਂ ਮਾਰਦੀ? ਆਏ ਹਾਏ। ਹਾਂ, ਇਹ ਖੇਤੀਬਾੜੀ ਦੇ ਕੰਮ ਜੀ, ਚੱਲਦੇ ਚੱਲਦੇ ਕੰਮ ਖੜ੍ਹ ਜਾਂਦਾ। ਸਪਰਿੰਗ ਖੁੱਲ੍ਹ ਗਿਆ ਓਏ। ਹੈਂ? ਸਪਰਿੰਗ ਹੀ ਟੁੱਟ ਗਿਆ।
ਟੁੱਟ ਗਿਆ ਕਿ ਖੁੱਲ੍ਹ ਗਿਆ?
ਟੁੱਟਿਆ ਦੇਖ। ਲੈ। ਇਹ ਪਤਾ ਕਰ, ਇਹਨੂੰ ਖਿੱਚ ਕੇ ਜਾਂ ਤਾਂ ਇਹਦੇ ਉਹ ਹੋ ਜਾਵੇ, ਐਦਾਂ ਬੈਂਡ ਜਿਹਾ ਪੈ ਜਾਵੇ।
ਕੁੰਡੀ।
ਕੁੰਡੀ ਜਿਹੀ ਬਣ ਜਾਵੇ। ਆਹ ਰੇਸ ਵਾਲਾ ਤੇਰਾ ਸਪਰਿੰਗ। ਥੱਲੇ ਲੱਗੀ ਵੀ ਆ ਹੁਣ ਬ੍ਰੇਕ ਉੱਪਰ ਜਾਂਦੀ ਨਹੀਂ।
ਥੱਲੇ ਗਿਰ ਗਈ ਉਹ।
ਲੱਗਦੀ ਏ ਜਾਂ ਚਲਾਉਂਦਾ?
ਲੱਗਦੀ ਹੋਣੀ, ਪਿੱਲੇ ਦੇ ਨਾਲ ਲੱਗਦੀ ਹੋਣਾ।
ਫੇਰ ਹੁਣ ਇਹ ਬੰਨ੍ਹ ਲਾ ਉੱਪਰ ਨੂੰ। ਆਹੋ, ਫੇਰ ਇਹੀ ਹੋ ਸਕਦਾ।
ਲੱਗਣੀ ਐ।
ਨਹੀਂ, ਬ੍ਰੇਕ ਜ਼ਰੂਰ ਲਾਣੀ ਆ, ਪਰਨੇ ਨਾਲ ਉੱਪਰ ਨੂੰ ਚੱਕ ਬੰਨ੍ਹ ਲੈ ਇਹਦੇ ਨਾਲ, ਇਹਦੇ ਸ਼ੀਸ਼ੇ ਨਾਲ ਬੰਨ੍ਹ ਹੋਣੀ।
ਚਲੋ, ਉਹਦਾ ਰੱਸਾ ਹੈਗਾ, ਰੱਸੇ ਨਾਲ ਏਦਾਂ ਬੰਨ੍ਹ ਹੋ ਜਾਣੀ।
ਫੇਰ ਹੁਣ ਲੋ ਜੀ, ਚੱਲਦੇ ਕੰਮ 'ਚ ਅੜਚਣ ਪੈ ਗਈ, ਸਪਰਿੰਗ ਟੁੱਟ ਗਿਆ ਥੱਲੇ ਤੇ ਬ੍ਰੇਕ ਵਾਲਾ, ਅੰਦਰਲੀ ਵਾਲਾ। ਹੁਣ ਦੇਖਦੇ ਕੋਈ ਜੁਗਾੜ ਲਾ ਕੇ ਕਿੱਦਾਂ ਦਾ ਲੋਟ। ਹੁਣ ਉਹ ਕੱਢਣ ਲੱਗਿਆ ਇਹਦਾ। ਦੇਖਦੇ ਹੁਣ ਆਹ ਵਾਲਾ ਸਪਰਿੰਗ ਕੱਢ ਕੇ ਜੇ ਨਿਕਲ ਜਾਵੇ। ਮੈਂ ਨਿਕਲ ਜਾਣਾ। ਲੋ ਜੀ, ਲਾ ਤਾ ਜੁਗਾੜ ਜਿਹਾ, ਸਪਰਿੰਗ ਕੱਢਤਾ ਜੀ ਬਾਹਰ ਵਾਲੀ ਬ੍ਰੇਕ ਦਾ, ਕੱਢ ਕੇ ਉਹ ਪਾਤਾ। ਤੇ ਇੱਧਰ ਬਾਹਰ ਵਾਲੀ ਦੀ ਲੋੜ ਹੈ ਨਹੀਂ ਤੀ, ਤਾਂ ਫਿਰ ਉਹ ਚੱਕ ਜੀ ਇੱਧਰ ਬੰਨ੍ਹਤਾ ਰੱਸੇ ਨਾਲ। ਖੇਤ ਹਜੇ ਲੱਗ ਜਾਣੇ 4-5 ਦਿਨ ਇਹਨੂੰ ਬੱਤ ਆਉਣ ਨੂੰ, ਗਿੱਲਾ ਬਹੁਤ ਹੈ। ਚੱਲ ਜਾਨੂੰ ਪਾੜ ਜੀ ਕੱਢ ਹੋ ਗਏ ਵੇ, ਸੁੱਕ ਜੂਗਾ ਮਾੜਾ ਜਿਹਾ, ਹਵਾ ਲੱਗ ਜੂਗੀ ਖੇਤ ਨੂੰ। ਲੱਗਦੀ, ਚੱਲ ਜਾਣ ਦੇ। ਲੋ ਜੀ, ਲਿਫਟ ਚੱਕ ਕੇ ਵਾਹ ਹੁੰਦਾ। ਖੇਤ ਇੰਨਾ ਗਿੱਲਾ ਜਾ, ਲਿਫਟ ਚੱਕਣੀ ਪੈਂਦੀ ਨਾਲ। ਟਰੈਕਟਰ ਵੀ ਸਲਿੱਪ ਪੂਰੇ ਮਾਰਦਾ।
ਤੇ ਜਿਹੜੇ ਹਿਸਾਬ ਨਾਲ ਲੱਗਦਾ ਜੀ ਇਹ ਖੇਤ ਇੰਨਾ ਗਿੱਲਾ, ਆਪਣੇ ਵਾਲਾ ਤਾਂ ਜਿਹੜਾ ਉੱਧਰ ਠੇਕੇ ਪਰ ਲਿਆ ਜੀ, ਉਹ ਤਾਂ ਹੈ ਵੀ ਚੀਕਣੀ ਮਿੱਟੀ ਹੈ, ਡਾਕਰ ਆਈ ਮਿੱਟੀ, ਉਹਨੂੰ ਨਹੀਂ ਹਜੇ ਆਉਂਦੀ 5-4 ਦਿਨ ਬਾਅਦ। ਉਹਨੂੰ ਫੋਲਾਂਗੇ ਹੁਣ 3 ਕੁ ਦਿਨ ਤੱਕ, ਕਿਉਂਕਿ ਉੱਧਰ ਉਹ ਪਾਈਪ ਲਾਈਨ ਦਾ ਕੰਮ ਚੱਲਦਾ ਜੀ, ਗੋਰੀ 'ਚ ਪਾਈਪ ਲਾਈਨ ਪੱਟ ਹੁੰਦੀ। ਘੱਟੋ ਘੱਟ ਹੈਗੀ ਜੀ ਇਹ 25-30 ਕਿੱਲਿਆਂ ਦੀ ਲਾਮ। ਉਹ ਲੱਗੀ ਵੀ JCB ਬੂਟਿਆਂ ਦੇ ਵਿੱਚ, ਉਹ ਦਿਖਾਵਾਂਗੇ ਤੁਹਾਨੂੰ ਜਦ ਆਪਣੇ ਖੇਤ ਕੋਲ ਆਉਂਗੀ। ਤੇ ਬਾਕੀ ਚੱਲਦੇ ਜੀ ਕੰਮ ਖੇਤੀਬਾੜੀ ਦੇ। ਤੇ ਆਪਣੀ ਵੀਡੀਓ ਇੰਨੀ ਕੁ ਤੀ ਅੱਜ ਦੀ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਦੇ ਕਰੋ ਜੀ, ਕਮੈਂਟ ਕਰਦੇ ਕਰੋ ਕੋਈ ਗਲਤੀ ਹੋ ਗਈ। ਤੇ ਬਾਕੀ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਧੰਨਵਾਦ ਜੀ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ।